ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਨੌਵੀਂ ਜਮਾਤ ਦੀ ਪੰਜਾਬੀ ਪੇਪਰ ਏ ਦੇ ਵਿੱਚੋਂ ਵੰਨਗੀ ਕਿਤਾਬ ਜਿਹੜੀ ਹੈ, ਉਹਦੇ ਕਹਾਣੀ ਭਾਗ ਦੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਹੈ ਉਹ ਆਪਾਂ ਹੱਲ ਕਰਾਂਗੇ। ਕਹਾਣੀ ਕਹਾਣੀ ਭਾਗ ਦੇ ਵਿੱਚੋਂ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਹੱਲ ਕਰਨ ਤੋਂ ਪਹਿਲਾਂ ਇੱਕ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਤੇ ਉਮੀਦ ਹੈ ਤੁਹਾਨੂੰ ਪਸੰਦ ਆਵੇਗੀ ਤੇ ਤੁਹਾਨੂੰ ਇਸ ਨਾਲ ਕਹਾਣੀ ਤੇ ਕਹਾਣੀ ਦੇ ਲੇਖਕ ਦੇ ਨਾਮ ਯਾਦ ਰੱਖਣ ਵਿੱਚ ਆਸਾਨੀ ਹੋਵੇਗੀ। ਤਾਂ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਇੱਥੇ ਮੈਂ ਇਹਨਾਂ ਦੇ ਨਾਮ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜਿਵੇਂ ਨਾਨਕ ਸਿੰਘ ਕੱਲੋ, ਸਵਿੰਦਰ ਸਿੰਘ ਉੱਪਲ ਜਨਮਦਿਨ ਕਹਾਣੀ, ਨਵਤੇਜ ਸਿੰਘ ਬਸ਼ੀਰਾ, ਨੌਰੰਗ ਸਿੰਘ ਮੁਰਕੀਆਂ ਤੇ ਸੰਤੋਖ ਸਿੰਘ ਧੀਰ ਸਾਂਝੀ ਕੰਧ, ਡਾਕਟਰ ਦਲੀਪ ਕੌਰ ਟਿਵਾਣਾ ਬੱਸ ਕੰਡਕਟਰ ਤੇ ਮੋਹਨ ਭੰਡਾਰੀ ਬਾਕੀ ਸਭ ਸੁੱਖ ਸਾਂਦ ਹੈ। ਹੁਣ ਇਹਨਾਂ ਦੇ ਇਹਨਾਂ ਦੇ ਤੁਸੀਂ ਇਹਨਾਂ ਦੇ ਨਾਮ ਕਿਵੇਂ ਯਾਦ ਰੱਖੋਗੇ ਜਾਂ ਕਹਾਣੀਆਂ ਦੇ ਲੇਖਕ ਕਿਵੇਂ ਯਾਦ ਰੱਖੋਗੇ ਜਾਂ ਲੇਖਕ ਦੀ ਕਹਾਣੀ ਦਾ ਨਾਮ ਕਿਵੇਂ ਯਾਦ ਰੱਖੋਗੇ? ਇਸ ਲਈ ਕਿ ਮੈਂ ਇੱਕ ਛੋਟੀ ਕਵਿਤਾ ਹੈ ਪਹਿਲਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ। ਚਲੋ ਆਪਾਂ ਦੇਖਦੇ ਹਾਂ ਕੀ ਹੈ ਕਹਾਣੀ, ਕਵਿਤਾ ਕੀ ਕਹਿੰਦੀ ਹੈ। ਦੇਖੋ, ਸਭ ਤੋਂ ਪਹਿਲਾਂ ਕਿ ਨਾਨਕ ਸਿੰਘ ਨੇ ਕੱਲੋ ਨੂੰ ਸੀ ਸ਼ਾਂਤੀ ਦਾ ਪਾਠ ਪੜ੍ਹਾਇਆ, ਸਵਿੰਦਰ ਸਿੰਘ ਨੇ ਜਨਮ ਦਿਨ ਸੀ ਜੋਤੀ ਦਾ ਆਪ ਮਨਾਇਆ। ਬਸ਼ੀਰਾ ਹੈ ਸੀ ਨਵਤੇਜ ਸਿੰਘ ਦਾ ਸਭ ਕੰਮਾਂ ਵਿੱਚ ਅੱਵਲ, ਮੁਰਕੀਆਂ ਵੇਚ ਕੇ ਨੌਰੰਗ ਸਿੰਘ ਦੀ ਆ ਗਈ ਟਿਕਾਣੇ ਅਕਲ। ਸੰਤੋਖ ਸਿੰਘ ਨੇ ਸੰਗ ਭਰਾਵਾਂ ਰਲ ਸਾਂਝੀ ਕੰਧ ਉਸਾਰੀ। ਅੱਗੇ ਦਲੀਪ ਕੌਰ ਦਲੀਪ ਕੌਰ ਦੇ ਬੱਸ ਕੰਡਕਟਰ ਨੂੰ ਆਈ ਯਾਦ ਆਈ ਭੈਣ ਵਿਚਾਰੀ। ਦਲੀਪ ਕੌਰ ਦੇ ਬੱਸ ਕੰਡਕਟਰ ਨੂੰ ਆਈ ਯਾਦ ਆਈ ਭੈਣ ਵਿਚਾਰੀ। ਨਿੱਕੇ ਹੁੰਦਿਆਂ ਮੋਹਨ ਸੀ ਲਿਖਦਾ ਹਰ ਇੱਕ ਦੀ ਹੀ ਚਿੱਠੀ, ਬਾਕੀ ਸਭ ਸੁੱਖ ਸਾਂਦ ਹੈ ਸੁਣ ਕੇ ਕਲਮ ਹੱਥੋਂ ਹੈ ਡਿੱਗੀ। ਤਾਂ ਤੁਸੀਂ ਦੇਖੋ ਬੇਟਾ, ਇਸ ਕਵਿਤਾ ਦੇ ਵਿੱਚ ਜਾਂ ਕਹਿ ਲਓ ਕਿ ਗੀਤ ਦੇ ਵਿੱਚ, ਤੁਕਾਂਤ ਦੇ ਵਿੱਚ ਆਪਾਂ ਕੀ ਦੇਖਦੇ ਹਾਂ? ਉਪਰੋਕਤ ਸਤਰਾਂ ਦੇ ਵਿੱਚੋਂ ਗੂੜ੍ਹੇ ਕਾਲੇ ਰੰਗ ਵਾਲੇ ਸ਼ਬਦ ਕਹਾਣੀਆਂ ਦੇ ਨਾਮ ਹਨ ਅਤੇ ਗੂੜ੍ਹੇ ਲਾਲ ਰੰਗ ਵਾਲੇ ਸ਼ਬਦ ਕਹਾਣੀਆਂ ਦੇ ਲੇਖਕਾਂ ਦੇ ਨਾਮ ਹਨ। ਤਾਂ ਤੁਸੀਂ ਇਸ ਤਰ੍ਹਾਂ ਜੇਕਰ ਤੁਹਾਨੂੰ ਇਹ ਕਹਾਣੀ, ਇਹ ਸਾਰੀ ਕਵਿਤਾ ਯਾਦ ਰਹਿ ਜਾਂਦੀ ਹੈ ਤਾਂ ਤੁਸੀਂ ਆਰਾਮ ਦੇ ਨਾਲ ਕਹਾਣੀਆਂ ਦੇ ਲੇਖਕ ਤੇ ਲੇਖਕਾਂ ਦੀਆਂ ਕਹਾਣੀਆਂ ਜਿਹੜੀ ਹੈ ਚੰਗੀ ਤਰ੍ਹਾਂ ਯਾਦ ਰੱਖ ਸਕਦੇ ਹੋ। ਠੀਕ ਹੈ, ਚਲੋ ਅੱਗੇ ਚੱਲਦੇ ਹਾਂ ਆਪਾਂ। ਹੁਣ ਚੱਲਦੇ ਹਾਂ ਮੇਨ ਮੇਨ ਕੰਮ ਤੇ ਵੀ ਜਿਹੜੇ ਪ੍ਰਸ਼ਨ ਹੈਗੇ ਸਾਡੇ ਇਹਨਾਂ ਕਹਾਣੀਆਂ ਦੇ ਨਾਲ ਸੰਬੰਧਿਤ। ਹਾਂਜੀ, ਸਭ ਤੋਂ ਪਹਿਲਾਂ ਡਿਸਕਸ ਕਰਦੇ ਹਾਂ ਕੱਲੋ ਕਹਾਣੀ ਨਾਨਕ ਸਿੰਘ ਦੀ। ਹਾਂਜੀ, ਕੱਲੋ ਕਹਾਣੀ ਹੈ ਜੀ ਨਾਨਕ ਸਿੰਘ ਦੀ ਤੇ ਇਸ ਦੇ ਪ੍ਰਸ਼ਨ ਹੈ ਸਾਡੇ ਕੋਲ। ਸ਼ੁਰੂਆਤ ਕਰਦੇ ਹਾਂ, ਕੱਲੋ ਕਹਾਣੀ ਦਾ ਲੇਖਕ ਕੌਣ ਹੈ? ਨਾਨਕ ਸਿੰਘ। ਕੱਲੋ ਕਹਾਣੀ ਦਾ ਲੇਖਕ ਕੌਣ ਹੈ? ਨਾਨਕ ਸਿੰਘ। ਅੱਗੇ ਦੇਖੋ, ਕਿਸ ਸਮੇਂ ਵਿੱਚ ਮਨੁੱਖ ਸ਼ਿਕਾਰ ਕਰਦੇ ਸਨ? ਇਹ ਬੇਟਾ ਇੱਕ ਵਾਰੀ ਪ੍ਰਸ਼ਨ ਮੈਂ ਤੁਹਾਨੂੰ ਛਡਾ ਰਿਹਾ, ਠੀਕ ਹੈ, ਇਹ ਵਾਲਾ ਪ੍ਰਸ਼ਨ ਇੱਕ ਵਾਰੀ ਮੈਂ ਤੁਹਾਨੂੰ ਛਡਾ ਰਿਹਾ। ਦੂਜਾ ਪ੍ਰਸ਼ਨ ਹੈ, ਲੇਖਕ ਦੇ ਰਸਤੇ ਵਿੱਚ ਕੀ ਦਿੱਕਤ ਪੈਦਾ ਹੋਈ?
ਲੇਖਕ ਦੇ ਰਸਤੇ ਵਿੱਚ ਦਿੱਕਤ ਕੀ ਪੈਦਾ ਹੋਈ ਬੇਟਾ? ਦੇਖੋ, ਦਿੱਕਤ ਸਭ ਤੋਂ ਇਹ ਹੋਈ ਕਿ ਜਦੋਂ ਉਹ ਜਾ ਕੇ ਉੱਥੇ ਨਾਵਲ ਪੂਰਾ ਕਰਨ ਲਈ ਬੈਠਦਾ ਹੈ ਨਾ, ਤਾਂ ਉਹ ਜਮਾਂਦਾਰਨੀ ਜਿਹੜੀ ਕੱਲੋ ਹੈ, ਉਹਦਾ ਰੌਲਾ ਰੱਪਾ ਸੁਣਦਾ ਉਸਨੂੰ, ਕਿਉਂਕਿ ਸਾਰਾ ਲੋਕਾਂ ਦੇ ਨਾਲ ਲੜਦੀ ਝਗੜਦੀ ਰਹਿੰਦੀ ਹੈ ਮੁਹੱਲੇ ਵਾਲਿਆਂ ਦੇ ਨਾਲ। ਤਾਂ ਸਭ ਤੋਂ ਵੱਡੀ ਦਿੱਕਤ ਇਹ ਆਈ ਕਿ ਕਿਉਂਕਿ ਉਹ ਸ਼ਾਂਤੀ ਭਾਲਦਾ ਸੀ, ਪਰ ਉਸਨੂੰ ਸ਼ਾਂਤੀ ਕਿਤੇ ਨਹੀਂ ਮਿਲੀ। ਸ਼ਾਮ ਨੂੰ ਲੇਖਕ ਦਾ ਦੋਸਤ ਕੀ ਖਰੀਦ ਕੇ ਲੈ ਆਇਆ? ਅੰਬ ਲੈ ਕੇ ਆਇਆ ਸੀ। ਕੀ ਲੈ ਕੇ ਆਇਆ ਸੀ? ਅੰਬ। ਯਾਦ ਰੱਖ ਲਿਓ ਬੇਟਾ, ਕਿਉਂਕਿ ਫਿਰ ਉਹ ਅੰਬ ਚੂਪਦਾ ਹੈ ਨਾ, ਉਹਦੀਆਂ ਗਿਟਕਾਂ ਖਿਲਾਰਦਾ ਤੇ ਫਿਰ ਉਹਨੂੰ ਝਿੜਕਦੀ ਹੈ। ਲੇਖਕ ਕੱਲੋ ਨੂੰ ਕੀ ਸਮਝਦਾ ਸੀ? ਲਾਲਚੀ। ਕੱਲੋ ਕਿੱਥੋਂ ਦੀ ਰਹਿਣ ਵਾਲੀ ਸੀ? ਬੰਗਾਲ ਦੀ। ਤੇ ਲੇਖਕ ਕਿੱਥੋਂ ਦਾ ਰਹਿਣ ਵਾਲਾ ਸੀ? ਅੰਮ੍ਰਿਤਸਰ ਦਾ। ਹਾਂਜੀ, ਅੱਗੇ ਚੱਲਦੇ ਹਾਂ। ਅੱਠ ਨੰਬਰ ਸਵਾਲ। ਅੱਠ ਨੰਬਰ ਸਵਾਲ ਕੀ ਕਹਿੰਦਾ? ਲੇਖਕ ਦੇ ਪਰਿਵਾਰ ਵਿੱਚ ਲੇਖਕ ਦੇ ਪਰਿਵਾਰ ਵਿੱਚ ਕੌਣ-ਕੌਣ ਸੀ? ਉਹਦੀ ਘਰਵਾਲੀ ਅਤੇ ਤਿੰਨ ਲੜਕੇ। ਉਹਦੀ ਘਰਵਾਲੀ ਅਤੇ ਤਿੰਨ ਲੜਕੇ। ਕੱਲੋ ਨੇ ਲੇਖਕ ਨੂੰ ਸੁਗਾਤ ਵਿੱਚ ਕੀ ਦਿੱਤਾ? ਅੰਬਾਂ ਦੀ ਟੋਕਰੀ। ਅੰਬਾਂ ਦੀ ਟੋਕਰੀ ਦਿੱਤੀ, ਠੀਕ ਹੈ ਨਾ? ਉਹ ਕਹਿੰਦੀ ਮੇਰੀ ਮੇਰੀ ਭਰਜਾਈ ਲਈ ਲੈ ਜੀ ਵੀ ਟੋਕਰੀ, ਅੰਬਾਂ ਦੀ ਟੋਕਰੀ ਦਿੱਤੀ, ਠੀਕ ਹੈ। ਅੱਗੇ, ਕੀ ਹੁਣ ਕੱਲੋ ਬਾਕੀ ਬੱਚਿਆਂ ਨੂੰ ਮੁਹੱਲੇ ਵਿੱਚ ਸ਼ੋਰ ਪਾਉਣ ਦਿੰਦੀ ਸੀ? ਹਾਂਜੀ, ਹੁਣ ਉਹ ਲੜਦੀ ਝਗੜਦੀ ਨਹੀਂ ਸੀ, ਕਿਉਂਕਿ ਉਹਦਾ ਜਿਹੜਾ ਹਿਰਦਾ ਪਰਿਵਰਤਨ ਹੋ ਗਿਆ, ਕਿਉਂਕਿ ਜਦੋਂ ਲੇਖਕ ਨੇ ਉਸਨੂੰ ਭੈਣ ਕਿਹਾ ਨਾ, ਤਾਂ ਪੂਰੀ ਦੀ ਪੂਰੀ ਬਦਲ ਗਈ। ਲੇਖਕ ਨੇ ਲੇਖਕ ਨੇ ਕੱਲੋ ਨੂੰ ਜਾਣ ਤੋਂ ਪਹਿਲਾਂ ਇੱਕ ਰੁਪਿਆ ਦਿੱਤਾ। ਹੁਣ ਜੀ ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਪ੍ਰਸ਼ਨ ਕਹਾਣੀ ਜਨਮ ਦਿਨ ਦੇ, ਸ਼ਵਿੰਦਰ ਸਿੰਘ ਉੱਪਲ ਦੀ ਕਹਾਣੀ ਜਨਮ ਦਿਨ। ਜਨਮ ਦਿਨ ਕਹਾਣੀ ਦਾ ਲੇਖਕ ਕੌਣ ਹੈ? ਕਿਸ ਦੁਆਰਾ ਲਿਖੀ ਗਈ ਹੈ? ਸ਼ਵਿੰਦਰ ਸਿੰਘ ਉੱਪਲ ਦੁਆਰਾ ਲਿਖੀ ਗਈ ਹੈ। ਹਾਂਜੀ, ਜੁਗਲ ਪ੍ਰਸਾਦ ਦੀ ਤਨਖਾਹ ਕਿੰਨੀ ਵੱਧ ਗਈ ਸੀ? ਜੁਗਲ ਪ੍ਰਸਾਦ ਦੀ ਤਨਖਾਹ ਜਿਹੜੀ ਹੈ ਬੇਟਾ ਪੰਜ ਰੁਪਏ ਵੱਧ ਗਈ ਸੀ। ਕਿੰਨੀ ਵੱਧ ਗਈ ਸੀ? ਪੰਜ ਰੁਪਏ। ਜੁਗਲ ਪ੍ਰਸਾਦ ਤਨਖਾਹ ਵਧਣ ਨਾਲ ਕੀ ਕਰਨਾ ਚਾਹੁੰਦਾ ਸੀ? ਉਹ ਆਪਣੇ ਪੁੱਤਰ ਜੋਤੀ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਰਾਉਣਾ ਚਾਹੁੰਦਾ ਸੀ। ਜੁਗਲ ਪ੍ਰਸਾਦ ਜੋਤੀ ਨੂੰ ਕੀ ਬਣਾਉਣਾ ਚਾਹੁੰਦਾ ਸੀ? ਕਿ ਵੱਡਾ ਤੇ ਚੰਗਾ ਅਫਸਰ। ਜੁਗਲ ਪ੍ਰਸਾਦ ਦੀ ਪਤਨੀ ਦਾ ਕੀ ਨਾਮ ਸੀ? ਦੇਵਕੀ। ਕੀ ਜੋਤੀ ਨੂੰ ਹਾਰ ਪਹਿਨਣ ਦਾ ਮਾਣ ਮਿਲ ਸਕਿਆ? ਨਹੀਂ, ਹਾਰ ਪਹਿਨਣ ਨਹੀਂ, ਹਾਰ ਪਹਿਨਾਉਣ ਦਾ। ਆਖਿਰ ਪ੍ਰਿੰਸੀਪਲ ਕਿਸ ਦੇ ਨਾਲ ਬਾਹਰ ਆ ਰਹੀ ਸੀ? ਜੋਤੀ ਦੇ ਨਾਲ ਬਾਹਰ ਆ ਰਹੀ ਸੀ। ਅੱਗੇ ਜੀ ਅੱਠ ਨੰਬਰ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਕਿਸ ਨੇ ਜੋਤੀ ਦੇ ਥਾਂ ਆਪਣੇ ਪੁੱਤਰ ਦਾ ਨਾਮ ਨਾਮ ਬਦਲਵਾ ਦਿੱਤਾ ਸੀ? ਸੇਠ ਲਖਪਤ ਰਾਏ ਨੇ। ਸੇਠ ਲਖਪਤ ਰਾਏ ਨੇ। ਦੇਵਕੀ ਕੀ ਦੇਖ ਕੇ ਹੈਰਾਨ ਹੋਈ? ਦੇਵਕੀ ਜੋਤੀ ਨੂੰ ਡੁਸਕਾ ਡੁਸਕੋਰੇ ਡੁਸਕਰੇ ਮਤਲਬ ਜੋ ਰੋਂਦਾ ਹੋਇਆ ਆਇਆ ਨਾ ਜੋਤੀ, ਤੇ ਉਸ ਨੂੰ ਦੇਖ ਕੇ ਹੈਰਾਨ ਹੋਈ। ਦੇਵਕੀ ਦੇ ਮੂੰਹ ਤੇ ਖਰਚ ਨੂੰ ਲੈ ਕੇ ਚਿੰਤਾ ਦੇ ਨਿਸ਼ਾਨ ਕਿਉਂ ਸਨ? ਕਿਉਂਕਿ ਖਰਚਾ ਵੱਧ ਹੋ ਰਿਹਾ ਸੀ, ਵਿੱਤੋਂ ਬਾਹਰਾ ਕੰਮ ਹੋ ਰਿਹਾ ਸੀ ਨਾ, ਉਹਦੀ ਜੁਰਾਬ ਜੁਰਾਬਾਂ ਲਈ, ਵਰਦੀ ਲਈ ਹੈ ਨਾ, ਇਸ ਕਰਕੇ ਉਹਦੇ ਚਿਹਰੇ ਤੇ ਖਰਚੇ ਦੇ ਲੈ ਕੇ ਚਿੰਤਾ ਦੇ ਨਿਸ਼ਾਨ ਸਨ। ਅੱਗੇ ਬੇਟਾ ਕਹਾਣੀ ਬਸ਼ੀਰਾ।
ਬਸ਼ੀਰਾ ਕਹਾਣੀ ਦਾ ਕਹਾਣੀਕਾਰ ਕੌਣ ਹੈ? ਬਸ਼ੀਰਾ ਕਹਾਣੀ ਦਾ ਕਹਾਣੀਕਾਰ ਹੈ ਨਵਤੇਜ ਸਿੰਘ। ਕਹਾਣੀਕਾਰ ਦਾ ਬੇਲੀ ਕੌਣ ਸੀ? ਕਹਾਣੀਕਾਰ ਦਾ ਬੇਲੀ ਸੀ ਬਸ਼ੀਰਾ। ਲੇਖਕ ਦਾ ਗੁਣ ਕੀ ਸੀ? ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ। ਬਸ਼ੀਰਾ ਕਿਸ ਕੰਮ ਵਿੱਚ ਤੇਜ਼ ਸੀ? ਫੁੱਟਬਾਲ ਦੀ ਕਿੱਕ ਵਿੱਚ। ਲੇਖਕ ਨੂੰ ਬਸ਼ੀਰੇ ਦਾ ਹਾਸਾ ਕਿਸ ਵਾਂਗ ਜਾਪਦਾ ਸੀ? ਕਿਸ ਲੇਖਕ ਨੂੰ ਹਾਂਜੀ ਲੇਖਕ ਨੂੰ ਬਸ਼ੀਰੇ ਦਾ ਹਾਸਾ ਬਾਸਮਤੀ ਦੇ ਖੇਤਾਂ ਵਰਗਾ ਜਾਪਦਾ ਸੀ। ਲੇਖਕ ਨੂੰ ਮੁੰਡੇ ਕੁੜੀਆਂ ਵਿੱਚੋਂ ਕੌਣ ਚੰਗਾ ਲੱਗਦਾ ਸੀ? ਕਾਂਤੀ, ਕਾਂਤੀ ਚੰਗੀ ਲੱਗਦੀ ਸੀ। ਸੱਤ ਨੰਬਰ ਪ੍ਰਸ਼ਨ ਹੈ ਬੇਟਾ ਕਿ ਕਾਂਤੀ ਨੇ ਬਸ਼ੀਰੇ ਨੂੰ ਲਿਆਂਦੀ ਹੋਈ ਕਿਹੜੀ ਸੁਗਾਤ ਦਿੱਤੀ? ਕਾਂਤੀ ਨੇ ਬਸ਼ੀਰੇ ਨੂੰ ਲਿਆਂਦੀ ਹੋਈ ਕਿਹੜੀ ਸੁਗਾਤ ਦਿੱਤੀ? ਰੰਗ ਬਰੰਗੀ ਜਰਸੀ। ਕਿਹੜੀ? ਰੰਗ ਬਰੰਗੀ ਜਰਸੀ। ਲੇਖਕ ਨੇ ਬਸ਼ੀਰੇ ਨੂੰ ਇੱਕ ਵਾਰ ਕੀ ਸੁਗਾਤ ਦਿੱਤੀ? ਫੁੱਟਬਾਲ। ਲੇਖਕ ਦਾ ਮਿੱਤਰ ਬਸ਼ੀਰਾ ਲੇਖਕ ਦੇ ਮਿੱਤਰ ਬਸ਼ੀਰੇ ਨੇ ਸਕੂਲ ਕਿਉਂ ਛੱਡ ਦਿੱਤਾ ਸੀ? ਕਿਉਂਕਿ ਉਸਦੇ ਮੀਏ ਨੇ ਮੱਝ ਖਰੀਦ ਲਈ ਸੀ। ਉਹਦੇ ਉਹਦੇ ਅੱਬਾ ਨੇ ਕੀ ਖਰੀਦ ਲਿਆ ਸੀ? ਮੱਝ ਖਰੀਦ ਲਈ ਸੀ। ਅੱਗੇ ਕੀ ਹੈ? ਮੀਏ, ਮੀਏ ਨੇ। ਬਸ਼ੀਰੇ ਦੇ ਘਰ ਵਾਲੇ ਸਾਰਾ ਦੁੱਧ ਕਿਸ ਨੂੰ ਵੇਚਦੇ ਵੇਚ ਦਿੰਦੇ ਸਨ? ਠੇਕੇਦਾਰ ਕੋਲ, ਠੇਕੇਦਾਰ ਨੂੰ ਵੇਚ ਦਿੰਦੇ ਸਨ ਬੇਟਾ। ਅੱਗੇ ਜੀ ਕਹਾਣੀ ਨੌਰੰਗ ਸਿੰਘ ਦੀ ਮੁਰਕੀਆਂ। ਚਲੋ ਅੱਗੇ ਚੱਲਦੇ ਹਾਂ ਆਪਾਂ। ਸਭ ਤੋਂ ਪਹਿਲਾਂ ਮੁਰਕੀਆਂ ਕਹਾਣੀ ਦਾ ਕਹਾਣੀਕਾਰ ਕੌਣ ਹੈ? ਨੌਰੰਗ ਸਿੰਘ। ਅੱਗੇ ਦੇਖੋ, ਮੁਰਕੀਆਂ ਕਹਾਣੀਆਂ ਵਿੱਚ ਬੱਚਿਆਂ ਦੇ ਕੀ ਨਾਮ ਸਨ? ਕਰੀਮੂ ਤੇ ਰਹੀਮੂ। ਬੱਚਿਆਂ ਨੇ ਕਿਹੜੀ ਖੇਡ ਖੇਡੀ? ਅਖਰੋਟ। ਬੱਚਿਆਂ ਦੇ ਪਿਤਾ ਦੇ ਹੁੰਦਿਆਂ ਉਹਨਾਂ ਕੋਲ ਕਿਹੜੇ ਪਸ਼ੂ ਸਨ? ਵਹਿੜੀ ਤੇ ਵੇੜਕੀ ਤੇ ਝੋਟੀਆਂ ਸਨ ਜਾਂ ਮੱਝਾਂ ਸਨ, ਲਿਖ ਲਓ। ਪਿੰਡ ਵਿੱਚ ਕਿਸੇ ਦੀਆਂ ਛੱਲੀਆਂ ਟੁੱਟਦੀਆਂ ਜਾਂ ਕਪਾਹ ਚੁਗੀ ਜਾਂਦੀ ਤਾਂ ਕਿਸ ਤੇ ਸ਼ੱਕ ਜਾਂਦਾ? ਕਰੀਮੂ ਤੇ ਰਹੀਮੂ ਤੇ ਸ਼ੱਕ ਜਾਂਦਾ। ਕਰੀਮੂ ਤੇ ਰਹੀਮੂ ਦੇ ਪਿਤਾ ਨੂੰ ਕਿਸ ਦੀ ਆਦਤ ਸੀ? ਜੁਆਰੀਆ ਸੀ ਤੇ ਨਸ਼ੇੜੀ ਸੀ। ਮਾਂ ਦੀ ਮੌਤ ਤੇ ਕੌਣ ਬੱਚਿਆਂ ਦੀ ਸਹਾਇਤਾ ਲਈ ਆਇਆ? ਕੋਈ ਵੀ ਨਹੀਂ ਆਇਆ। ਹਾਂਜੀ, ਬੱਚਿਆਂ ਨੂੰ ਰਾਤ ਕਿੰਨੀ ਡਰਾਉਣੀ ਕਿੰਨੀ ਡਰਾਵਣੀ ਲੱਗੀ? ਮੌਤ ਜਿੱਡੀ ਖਾਮੋਸ਼ ਡਰਾਵਣੀ ਲੱਗੀ ਉਹਨਾਂ ਨੂੰ, ਇਸ ਤਰ੍ਹਾਂ ਲੱਗੀ ਜਿਵੇਂ ਮੌਤ ਮੌਤ ਵਰਗੀ ਲੱਗੀ ਡਰਾਵਣੀ। ਨੌ ਨੰਬਰ ਪ੍ਰਸ਼ਨ ਕੀ ਹੈ? ਨੌ ਨੰਬਰ ਪ੍ਰਸ਼ਨ ਹੈ ਬੇਟਾ ਦੇਖੋ, ਰਾਤ ਦੀ ਖਾਮੋਸ਼ ਖਾਮੋਸ਼ੀ ਵਿੱਚ ਕਿਹੜੀ ਆਵਾਜ਼ ਬੱਚਿਆਂ ਦੇ ਕੰਨਾਂ ਵਿੱਚ ਗੂੰਜੀ? ਹਾਂ, ਮਾਂ ਦੇ ਮਾਂ ਦੀ ਆਵਾਜ਼ ਜਿਹੜੀ ਹੈ ਨਾ, ਮਾਂ ਦੇ ਬੋਲ, ਉਹ ਉਹਨਾਂ ਦੇ ਕੰਨਾਂ ਵਿੱਚ ਗੂੰਜੀ। ਮਾਂ ਨੇ ਕਿਹਾ ਸੀ ਨਾ ਕਿ ਮੁਰਕੀਆਂ ਮੇਰੇ ਕੰਨਾਂ ਵਿੱਚ ਰਹਿਣ ਦੇਣਾ, ਇਹ ਤੁਹਾਡੇ ਅੱਬਾ ਦੀ ਨਿਸ਼ਾਨੀ ਹੈ। ਇਹ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਗੂੰਜੀ। ਹਾਂਜੀ, ਤਾਰਿਆਂ ਦੀ ਲੋ ਵਿੱਚ ਬੱਚਿਆਂ ਨੂੰ ਘਰ ਮੁੜਦਿਆਂ ਜਾਂਦਿਆਂ ਕੀ ਮਹਿਸੂਸ ਕੀਤਾ? ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹਨਾਂ ਦੀਆਂ ਅੱਖਾਂ ਵਿੱਚ ਕੀ ਸਨ ਬੇਟਾ? ਹੰਝੂ ਸਨ। ਅੱਗੇ ਜੀ ਕਹਾਣੀ, ਅੱਗੇ ਹੈ ਸਾਡੇ ਕੋਲ ਕਹਾਣੀ ਸਾਂਝੀ ਕੰਧ, ਸੰਤੋਖ ਸਿੰਘ ਧੀਰ ਦੀ ਕਹਾਣੀ ਸਾਂਝੀ ਕੰਧ। ਚਲੋ ਦੇਖਦੇ ਹਾਂ ਇਹਦੇ ਪ੍ਰਸ਼ਨ ਉੱਤਰ।
ਸਭ ਤੋਂ ਪਹਿਲਾਂ ਕੀ ਪ੍ਰਸ਼ਨ ਕੀ ਹੈ? ਸਾਂਝੀ ਕੰਧ ਕਹਾਣੀ ਕਿਸ ਕਹਾਣੀਕਾਰ ਦੁਆਰਾ ਲਿਖੀ ਗਈ ਹੈ? ਸੰਤੋਖ ਸਿੰਘ ਧੀਰ। ਕਪੂਰ ਸਿੰਘ ਦੀ ਕੰਧ ਕਿਸ ਨਾਲ ਸਾਂਝੀ ਸੀ? ਦਰਬਾਰਾ ਸਿੰਘ ਨਾਲ। ਪਿੰਡ ਦੀ ਸਭ ਤੋਂ ਵੱਡੀ ਦੁਰਘਟਨਾ ਕੀ ਸੀ? ਮੀਂਹ ਦੇ ਵਿੱਚ ਕਪੂਰ ਸਿੰਘ ਦੇ ਮਕਾਨ ਦਾ ਢਹਿ ਜਾਣਾ। ਸੱਜੇ ਪਾਸੇ ਦੀ ਕੰਧ ਕਿਸ ਨਾਲ ਸਾਂਝੀ ਸੀ? ਚਾਚੀ ਰਾਮ ਕੌਰ ਨਾਲ। ਰਾਮ ਕੌਰ ਕਹਿ ਲਓ, ਰਾਮਕੌਰ ਕਹਿ ਲਓ, ਇੱਕੋ ਹੀ ਗੱਲ ਹੈ। ਹਾਂਜੀ, ਪਿਛਲੇ ਪਾਸੇ ਕੌਣ ਰਹਿੰਦਾ ਸੀ? ਚੰਨਣ ਸਿੰਘ ਚੀਨੀਆਂ। ਮੈਂ ਜਾਣਦਾ ਕਿਹੜਾ ਵਕੀਲ ਤੇਰੇ ਅੰਦਰ ਬੋਲਦਾ ਹੈ। ਕਪੂਰ ਸਿੰਘ ਨੇ ਇਹ ਸ਼ਬਦ ਕਿਸ ਲਈ ਕਹੇ? ਧੰਮਾ ਸਿੰਘ ਸਰਪੰਚ ਲਈ। ਧੰਮਾ ਸਿੰਘ ਸਰਪੰਚ ਲਈ ਕਹੇ, ਧੰਮਾ ਸਿੰਘ ਸਰਪੰਚ ਲਈ। ਅੱਗੇ, ਕਪੂਰ ਸਿੰਘ ਕਿਸ ਦੁਚਿੱਤੀ ਵਿੱਚ ਪੈ ਗਿਆ? ਘਰ ਬਣਾਵੇ ਇੱਕ ਨਾਂ। ਘਰ ਬਣਾਵੇ ਇੱਕ ਨਾਂ, ਇਸ ਦੁਚਿੱਤੀ ਵਿੱਚ ਪੈ ਗਿਆ। ਕੰਧ ਢੁਆਉਣ ਲਈ ਕੌਣ ਆਇਆ? ਕੰਧ ਢੁਆਉਣ ਲਈ ਦੇਖੋ ਸਰਪੰਚ ਆਇਆ ਸੀ, ਠੀਕ ਹੈ। ਕੰਧ ਦਾ ਨਾਪ ਲੈਣ ਲਈ ਰੱਸੀ ਕਿਸਨੇ ਫੜੀ? ਧੰਮਾ ਸਿੰਘ ਸਰਪੰਚ ਨੇ। ਦਰਬਾਰਾ ਸਿੰਘ ਪੈਸੇ ਵਾਪਸ ਕਰਨ ਕਿਉਂ ਨਹੀਂ ਆਇਆ? ਕਿਉਂਕਿ ਉਹ ਬਿਮਾਰ ਹੋ ਗਿਆ ਸੀ। ਕਪੂਰ ਸਿੰਘ ਨੇ ਦਰਬਾਰੇ ਦੀ ਜੇਬ ਵਿੱਚ ਕੀ ਪਾਇਆ? ਦਸ ਰੁਪਏ ਦਾ ਨੋਟ ਪਾਇਆ। ਕੀ ਪਾਇਆ? ਦਸ ਰੁਪਏ ਦਾ ਨੋਟ ਪਾਇਆ। ਕਪੂਰ ਸਿੰਘ, ਇੱਕ ਮਿੰਟ, ਬਾਰਾਂ ਨੰਬਰ ਸਵਾਲ। ਕਪੂਰ ਸਿੰਘ ਦੇ ਦਰਬਾਰਾ ਸਿੰਘ ਦੇ ਅੰਤ ਵਿੱਚ ਚਿਹਰੇ ਉੱਤੇ ਕੀ ਵਾਪਰਿਆ? ਹੰਝੂਆਂ ਦੀਆਂ ਧਾਰਾਂ ਸਨ। ਕੀ ਸਨ? ਹੰਝੂਆਂ ਦੀਆਂ ਧਾਰਾਂ। ਜਿਹੜਾ ਝਗੜਾ ਹੋਇਆ ਸੀ ਨਾ, ਉਹ ਸਾਰਾ ਝਗੜਾ ਦੂਰ ਹੋ ਗਿਆ ਸੀ, ਕਿਉਂਕਿ ਕਪੂਰ ਸਿੰਘ ਉਹਦਾ ਹਾਲ ਚਾਲ ਪੁੱਛਣ ਲਈ ਚਲਾ ਗਿਆ ਸੀ। ਉਹਨੂੰ ਬਿਮਾਰ ਹੋਇਆ ਪਿਆ ਸੀ ਨਾ ਦਰਬਾਰਾ ਸਿੰਘ, ਤੇ ਉਹਦੇ ਕੋਲ ਜਾਂਦਾ ਹੈ, ਫਿਰ ਦੋਨੋਂ ਭਰਾ ਰੋਣ ਲੱਗ ਜਾਂਦੇ। ਇਸ ਤਰ੍ਹਾਂ ਉਹਨਾਂ ਦਾ ਜਿਹੜਾ ਦਵੇਸ਼ ਸੀ ਉਹ ਖਤਮ ਹੋ ਜਾਂਦਾ ਹੈ ਤੇ ਅੰਤ ਵਿੱਚ ਉਹਨਾਂ ਦੀਆਂ ਅੱਖਾਂ ਦੇ ਵਿੱਚ ਕੀ ਸਨ? ਹੰਝੂ ਸਨ। ਅੱਗੇ ਬੜਾ ਕਹਾਣੀ ਹੈ ਜੀ ਬੱਸ ਕੰਡਕਟਰ, ਦਲੀਪ ਕੌਰ ਟਿਵਾਣਾ ਦੀ ਕਹਾਣੀ ਬੱਸ ਕੰਡਕਟਰ। ਹਾਂਜੀ, ਇਹਦੇ ਪ੍ਰਸ਼ਨ ਦੇਖਦੇ ਹਾਂ ਆਪਾਂ ਕਿਹੜੇ ਹੈ। ਬੱਸ ਕੰਡਕਟਰ ਕਹਾਣੀ ਦਾ ਕਹਾਣੀਕਾਰ ਕੌਣ ਹੈ? ਡਾਕਟਰ ਦਲੀਪ ਕੌਰ ਟਿਵਾਣਾ। ਪਾਲੀ ਕੀ ਕੰਮ ਕਰਦੀ ਸੀ? ਡਾਕਟਰਨੀ ਸੀ। ਬੱਸ ਵਿੱਚ ਕੀ ਮੁਸੀਬਤਾਂ ਆਉਂਦੀਆਂ? ਲੋਕਾਂ ਦੀਆਂ ਟਿੱਚਰਾਂ ਸੁਣਨੀਆਂ ਪੈਂਦੀਆਂ। ਪਾਲੀ ਦੀ ਤਨਖਾਹ ਕਿੰਨੀ ਸੀ? ਤਿੰਨ ਸੌ ਰੁਪਏ। ਪਾਲੀ ਨੇ ਟਿਕਟ ਲੈਣ ਲਈ ਕਿੰਨੇ ਰੁਪਏ ਕੱਢੇ? ਦਸ ਦਾ ਨੋਟ ਕੱਢਿਆ। ਬੁੱਢੀ ਔਰਤ ਨੇ ਟਿਕਟ ਲੈਣ ਲਈ ਕਿੰਨੇ ਰੁਪਏ ਕੱਢੇ? ਉਸਨੇ ਵੀ ਦਸ ਦਾ ਨੋਟ ਕੱਢਿਆ। ਅਗਲੇ ਦਿਨ ਬੱਸ ਲੈਣ ਲਈ ਪਾਲੀ ਕਿੰਨੀ ਦੇਰੀ ਨਾਲ ਗਈ? ਪੰਜ ਮਿੰਟ ਦੇਰੀ ਨਾਲ। ਕੰਡਕਟਰ ਦੀ ਮਹੀਨੇ ਦੀ ਤਨਖਾਹ ਕਿੰਨੀ ਕੁ ਸੀ? ਸੱਠ ਰੁਪਏ। ਕੰਡਕਟਰ ਦੀ ਭੈਣ ਕੀ ਬਣਨਾ ਚਾਹੁੰਦੀ ਸੀ? ਡਾਕਟਰਨੀ। ਕੰਡਕਟਰ ਦੀ ਭੈਣ ਕਿੱਥੇ ਪੜ੍ਹਦੀ ਸੀ? ਲਾਹੌਰ। ਕੰਡਕਟਰ ਨੂੰ ਡਾਕਟਰਨੀ ਨੂੰ ਦੇਖ ਕੇ ਕਿਸ ਦੀ ਯਾਦ ਆ ਗਈ? ਆਪਣੀ ਮਰੀ ਹੋਈ ਭੈਣ ਦੀ। ਬੱਸ ਕੰਡਕਟਰ ਦਾ ਸੁਭਾਅ ਕਿਹੋ ਜਿਹਾ ਸੀ? ਬਹੁਤ ਹੀ ਵਧੀਆ। ਬਹੁਤ ਵਧੀਆ ਲਿਖ ਲਓ, ਮਿਲਾਪੜਾ ਲਿਖ ਲਓ ਜਾਂ ਚੰਗਾ ਚੰਗਾ ਲਿਖ ਲਓ ਤਾਂ ਵੀ ਠੀਕ ਹੈ, ਕੋਈ ਚੱਕਰ ਨਹੀਂ। ਹਸਪਤਾਲ ਵਿੱਚ ਪਾਲੀ ਨੂੰ ਕਿਹੜੀ ਗੱਲ ਬੇਚੈਨ ਕਰ ਰਹੀ ਸੀ? ਹਾਂ, ਉਹ ਗੱਲ ਬੇਚੈਨ ਕਰ ਰਹੀ ਸੀ ਕਿ ਉਸਨੇ ਟਿਕਟ ਦੇ ਪੈਸੇ ਨਹੀਂ ਲਏ, ਟਿਕਟ ਦੇ ਪੈਸੇ ਨਹੀਂ ਲਏ। ਇਹ ਗੱਲ ਉਸਨੂੰ ਪਰੇਸ਼ਾਨ ਕਰ ਰਹੀ ਸੀ, ਨਾਲ ਉਹਨੂੰ ਵੀ ਇਹ ਪਰੇਸ਼ਾਨ ਕਰ ਰਹੀ ਸੀ ਵੀ ਟਿਕਟ ਚੈੱਕ ਕੀ ਕਹੂਗਾ ਨਾ, ਇਹ ਗੱਲ ਉਸਨੂੰ ਪਰੇਸ਼ਾਨ ਕਰ ਰਹੀ ਸੀ। ਅੱਗੇ ਬੜਾ ਕਹਾਣੀ, ਅਖੀਰਲੀ ਕਹਾਣੀ ਸਾਡੇ ਕੋਲ, ਬਾਕੀ ਸਭ ਸੁੱਖ ਸਾਂਦ ਹੈ, ਮੋਹਨ ਭੰਡਾਰੀ ਦੀ ਕਹਾਣੀ। ਇਹਦੇ ਪ੍ਰਸ਼ਨ ਉੱਤਰ ਕਰਦੇ ਹਾਂ ਆਪਾਂ। ਦੇਖੋ, ਬਾਕੀ ਸਭ ਸੁੱਖ ਸਾਂਦ ਹੈ ਕਹਾਣੀ ਦਾ ਕਹਾਣੀਕਾਰ ਕੌਣ ਹੈ? ਮੋਹਨ ਭੰਡਾਰੀ। ਸਾਰੇ ਪਿੰਡ ਵਿੱਚ ਚਿੱਠੀ ਲਿਖਣ ਵਾਲਾ ਕੌਣ ਸੀ? ਮੋਹਨ। ਮੋਹਨ ਆਪ ਹੀ ਸੀ, ਮੋਹਨ ਭੰਡਾਰੀ ਆਪ ਹੀ ਲੇਖਕ ਹੈ ਜਿਹੜਾ। ਕੁੜੀਆਂ ਕਿੱਡੀਆਂ ਕਿੱਡੀਆਂ ਚਿੱਠੀਆਂ ਲਿਖਵਾਉਂਦੀਆਂ, ਚਾਰ ਚਾਰ ਸਫ਼ਿਆਂ ਦੀਆਂ। ਕੁੜੀਆਂ ਚਿੱਠੀਆਂ ਵਿੱਚ ਕਿਸ ਦੇ ਬੈਂਤ ਤੇ ਦੋਹੇ ਲਿਖਾਉਂਦੀਆਂ? ਵਾਰਿਸ ਸ਼ਾਹ ਦੇ ਬੈਂਤ ਤੇ ਕਬੀਰ ਦੇ ਦੋਹੇ ਲਿਖਾਉਂਦੀਆਂ। ਲੋਕ ਲੇਖਕ ਨੂੰ ਕਬੀਲਦਾਰੀ ਬਾਰੇ ਕੀ ਕਹਿ ਕੇ ਚਿੱਠੀਆਂ ਲਿਖਾਉਂਦੇ? ਲੋਕ ਕਹਿੰਦੇ ਵੀ ਅਸੀਂ ਕਿਹਦੇ ਕਿਹਦੇ ਅੱਗੇ ਕਿਹਦੇ ਕਿਹਦੇ ਅੱਗੇ ਭੇਤ ਖੋਲੀਏ, ਕਬੀਲਦਾਰੀ ਦੇ ਸੌ ਪਰਦੇ ਹੁੰਦੇ, ਇਸ ਕਰਕੇ ਉਹ ਉਸੇ ਨੂੰ ਚਿੱਠੀਆਂ ਲਿਖਣ ਲਈ ਕਹਿੰਦੇ ਸਨ। ਅੱਗੇ ਬੜਾ ਛੇ ਨੰਬਰ ਸਵਾਲ, ਛੇ ਨੰਬਰ ਸਵਾਲ ਕਹਿੰਦਾ ਕੁੜੀਆਂ ਪਿਆਰ ਨਾਲ ਲੇਖਕ ਨੂੰ ਕੀ ਕਹਿੰਦੀਆਂ? ਕੁੜੀਆਂ ਪਿਆਰ ਨਾਲ ਕਹਿੰਦੀਆਂ ਲਿਖਦੇ ਜੋ ਤੈਨੂੰ ਚੰਗਾ ਲੱਗਦਾ ਹੈ। ਅੱਗੇ ਲੇਖਕ ਚਿੱਠੀ ਲਿਖਣ ਨੂੰ ਟਾਲਣ ਦੀ ਟਾਲਣ ਦੇ ਲਈ ਕੀ ਕਹਿ ਕੇ ਕੋਸ਼ਿਸ਼ ਕਰਦਾ? ਕੱਲ ਨੂੰ ਲਿਖ ਦਊਂ। ਉਹ ਕਹਿੰਦਾ ਕੱਲ ਨੂੰ ਲਿਖ ਦਿਉ। ਅੰਦਰੋਂ ਥੰਮਲੇ ਓਹਲਿਓਂ ਕਿਸ ਦੇ ਹਾਏ ਹਾਏ ਦੀ ਆਵਾਜ਼ ਆਈ? ਕਰਤਾਰੋ ਦੀ। ਬੂਰੀ ਮੈਂਸ ਦੀ ਪੂਛ ਨੂੰ ਕੀ ਹੋ ਗਿਆ? ਬੁਰੀ ਬੁਰੀ ਜਿਹੜੀ ਮੈਂਸ ਹੈ ਉਹਦੀ ਪੂਛ ਤੂੰ ਗਈ, ਤੂੰ ਗਈ। ਬਾਰੂ ਕੌਣ ਸੀ? ਉਹਨਾਂ ਦਾ ਬੱਚਾ। ਮੁੰਡਾ ਬਾਰੂ ਨੂੰ ਵੇਚਣਾ ਕਿਉਂ ਚਾਹੁੰਦਾ ਸੀ? ਕਿਉਂਕਿ ਆਰਥਿਕ ਤੰਗੀ ਕਰਕੇ। ਕਰਤਾਰੋ ਕਿਉਂ ਮੰਜੇ ਤੇ ਮਰਨ ਵਾਲੀ ਪਈ ਸੀ? ਦਰਦ ਕਰਕੇ, ਕਿਉਂਕਿ ਉਹਨੇ ਮੁੰਡਾ ਜੰਮਿਆ ਸੀ ਨਾ ਤੇ ਉਹਦਾ ਦਰਦ ਹਾਲੇ ਤੱਕ ਠੀਕ ਨਹੀਂ ਹੋ ਰਿਹਾ ਸੀ, ਤੇ ਉਹ ਦਰਦ ਕਰਕੇ ਕਰਾਹ ਰਹੀ ਸੀ, ਰੋ ਰਹੀ ਸੀ, ਹੈ ਨਾ, ਮਰਨ ਵਾਲੀ ਹੋਈ ਪਈ ਸੀ। ਹਾਂਜੀ, ਇਹ ਹੋ ਗਿਆ ਬੇਟਾ ਸਾਡੇ ਕੋਲ ਜਿਹੜੀ ਸਾਡੀ ਨੌਵੀਂ ਪੰਜਾਬੀ ਪੇਪਰ ਦੇ ਵਿੱਚ ਵੰਨਗੀ ਕਿਤਾਬ ਹੈ। ਵੰਨਗੀ ਕਿਤਾਬ ਦੇ ਵਿੱਚ ਜਿੰਨੀਆਂ ਵੀ ਕਹਾਣੀਆਂ ਹੈਗੀਆਂ, ਉਹਨਾਂ ਕਹਾਣੀਆਂ ਨਾਲ ਸੰਬੰਧਿਤ ਸਾਰੇ ਦੇ ਸਾਰੇ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ। ਤੁਸੀਂ ਇਹਨਾਂ ਨੂੰ ਕੱਲ ਪੇਪਰ ਹੈ ਤੁਹਾਡਾ, ਤੇ ਇਹਨਾਂ ਇਸ ਤੋਂ ਇਲਾਵਾ ਹੋਰ ਵੀ ਤਿੰਨ ਚਾਰ ਵੀਡੀਓਜ਼ ਹੈਗੀਆਂ ਆਪਣੀਆਂ ਨੌਵੀਂ ਦੀ ਪਲੇਲਿਸਟ ਵਿੱਚ ਪਈਆਂ, ਉਹ ਤੁਸੀਂ ਸਾਰੀਆਂ ਦੇਖ ਕੇ ਜਾਣੀਆਂ। ਤੇ ਕੱਲ ਦੇ ਪੇਪਰ ਲਈ ਤੁਹਾਨੂੰ ਸਾਰਿਆਂ ਨੂੰ ਸ਼ੁਭ ਇੱਛਾਵਾਂ, ਤੁਹਾਡਾ ਪੇਪਰ ਚੰਗਾ ਹੋਵੇ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।